ਅੱਜ ਜਿਹੜੀ ਬੱਲੇ ਦੇ ਨਾਲ ਨਹਿਰ ਹੁੰਦੀ ਹੋਈ ਤਰਨਤਾਰ ਰੋਡ ਨੂੰ ਜਾਂਦੀ ਐ ਅੰਮ੍ਰਿਤਸਰ ਦੇ ਨਾਰਥ ਸਾਈਡ ਦੇ ਉੱਤੋਂ ਉਸ ਨਹਿਰ ਦੇ ਉੱਤੇ ਕੁਝ ਦਿਨ ਪਹਿਲਾਂ ਸਾਡੇ ਸੋਨੂ ਜੀ ਮੇਰਾ ਬਹੁਤ ਪਰਮ ਮਿੱਤਰ ਐ ਔਰ ਸਮਾਜ ਸੇਵਕ ਐ ਉਹਨੇ ਇੱਕ ਦੱਸਿਆ ਕਿ ਇੱਥੇ ਨਹਿਰ 'ਚ ਬਹੁਤ ਗੰਦ ਹੈ ਕਿਸੇ ਕਾਰਨ ਕਰਕੇ ਕਿਸੇ ਦੀ ਵੇਟ ਕਰਕੇ ਇੱਥੇ ਖੜੇ ਸਰ ਸੋ ਮੈਂ ਉਸੇ ਵਾਲੇ ਪਰਸੋਂ ਡੀ ਸਾਹਿਬ ਦੇ ਧਿਆਨ 'ਚ ਲਿਆਂਦਾ ਕੱਲ ਡੀ ਸਾਹਿਬ ਨੇ ਇਹਦਾ ਕੰਮ ਸ਼ੁਰੂ ਕਰਾ ਦਿੱਤਾ ਅੱਜ ਵੀ ਲੇਬਰ ਲੱਗੀ ਐ ਇੰਨਾ ਜ਼ਿਆਦਾ ਗੰਦ ਜਿਹੜਾ ਲੋਕਾਂ ਨੇ ਮੈਮਾ ਪਰਮਾਂ ਦੇ ਕਰਕੇ ਇਹਦੇ ਵਿੱਚ ਪਾਇਆ ਕੁਝ ਲੋਕ ਜਾਣ ਬੁੱਝ ਕੇ ਆਪਣਾ ਕੂੜਾ ਕਰਕੜੇ ਦੇ ਸੁੱਟ ਕੇ ਚਲੇ ਜਾਂਦੇ ਆ ਮੈਂ ਮਤਲਬ ਕਹਿਣਾ ਚਾਹੁੰਦਾ ਕਿ ਇਸ ਪਵਿੱਤਰ ਸ਼ਹਿਰ ਦੇ ਵਿੱਚ ਰਹਿੰਦੇ ਹੋ ਐ ਵੀ ਤੁਹਾਡੀ ਸੋਚ ਇੰਨੀ ਗੰਦੀ ਹੈ ਮੈਨੂੰ ਸਮਝ ਨਹੀਂ ਆ ਸਕਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਹਤ ਪਵਿੱਤਰ ਸਰੋਵਰ ਨੇ ਇੱਥੇ ਸਹਿਬਜ਼ਰੀ ਹਰਿਮੰਦਰ ਸਾਹਿਬ ਸ੍ਰੀ ਦੁਰਗਿਆਣਾ ਤੀਰਥ ਬਾਲਮਿਕ ਤੀਰਥ ਕੀ ਤੁਹਾਨੂੰ ਕੁਝ ਵੀ ਦਿਸਦਾ ਨਹੀਂਗਾ ਕੀ ਤੁਹਾਨੂੰ ਕੋਈ ਸਮਝ ਨਹੀਂ ਪੈਂਦੀ ਸੋ ਜਿੱਥੇ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਮੈਂ ਸ਼ਕਤੀ ਦੇ ਨਾਲ ਪੇਚ ਆਉਣ ਲਈ ਢੀ ਸਭ ਨੂੰ ਵੀ ਕਿਹਾ ਕਮਿਸ਼ਨਰ ਆਫ ਪੁਲਿਸ ਨੂੰ ਵੀ ਕਿਹਾ ਕਿ ਜਿਹੜਾ ਬੰਦਾ ਫੜਿਆ ਗਿਆ ਕੋਈ ਵਹਿਮ ਭਰਮ ਤੇ ਪਾ ਕੇ ਜਨੇ ਭੇਜਿਆ ਤੇ ਵਹਿਮ ਭਰਮ ਪਾਉਣ ਵਾਲੇ ਦੇ ਉੱਤੇ ਵੀ ਕਾਰਵਾਈ ਹੋਊਗੀ ਜੇ ਪਾਣੀ ਗੰਦਲੇ ਕੀਤੇ ਸਾਡੇ ਦੇ ਪਲੱਸ ਜਿਹੜੇ ਬੰਦੇ ਕੋ ਆਪਣਾ ਕੂੜਾ ਸੁੱਟ ਕੇ ਜਾਂਦੇ ਆ ਕੋਈ ਫੁੱਲ ਹਾਰ ਇਕੱਠੇ ਕਰਕੇ ਸੁੱਟ ਕੇ ਜਾਂਦੇ ਆ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਊਗੀ ਉਹਨਾਂ ਨੂੰ ਵਿਖਾਓ ਸਾਡੇ ਫੁੱਲ ਹਾਰ ਜਿਹੜੇ ਤੁਸੀਂ ਦੇਵਤਿਆਂ ਦੇ ਮੂਰਤੇ ਮੂਰਤੀਆਂ ਦੇ ਉੱਤੇ ਪਾ ਕੇ ਇੱਥੇ ਸੁੱਟੇ ਉਹਨਾਂ ਦੀ ਹਾਲਤ ਵੇਖੀ ਤੇ ਆ ਕੇ ਕਿੰਨਾ ਨਰਕ ਆ ਇਹਨਾਂ ਨੂੰ ਆਪਣੇ ਘਰ ਸ깔ੋ ਉਹ ਲੋ ਇਹਦੇ ਤੇ ਖਤਮ ਹੋ ਜਾਣੇ ਪਰ ਇਹ ਇਹਦੇ ਨਾਲ ਕਿੱਡਾ ਵੱਡਾ ਨਰਕ ਬਣਿਆ ਪਿਆ 스멜 ਬੱਕਰੀ ਐ ਪਾਣੀ ਵੱਖਰਾ ਖਰਾਬ ਹੋ ਰਿਹਾ ਹਵਾ ਵੱਖਰੀ ਖਰਾਬ ਹੋ ਰਹੀ ਹੈ ਧਰਤੀ ਵੱਖਰੀ ਖਰਾਬ ਹੋ ਰਹੀ ਹੈ ਸੋ ਮੈਂ ਇਸ ਪਵਿੱਤਰ ਸ਼ਹਿਰ 'ਚ ਰਹਿਣ ਵਾਲੇ ਲੋਕਾਂ ਨੂੰ ਵੀ ਕਹਿਣਾ ਤੁਹਾਡੇ ਆੜ ਗਵਾੜ ਕਿੱਥੇ ਵੀ ਪਤਾ ਲੱਗਦਾ ਸਾਨੂੰ ਦੱਸੋ ਜਿਹੜਾ ਬੰਦਾ ਇਹੋ ਜਿਹੀਆਂ ਕਾਰਵਾਈਆਂ ਕਰ ਲਈ ਤੁਹਾਨੂੰ ਅੰਧਾਕ ਚੱਲਦੇ ਪਾਣੀ 'ਚ ਜਾ ਕੇ ਨਹਿਰਾਂ 'ਚ ਜਾ ਕੇ ਗੰਦ ਪਾਉ ਅਸੀਂ ਉਹਨਾਂ ਤੇ ਪੱਕੇ ਤੌਰ ਤੇ ਪਰਚੇ ਦਰਜ ਹੋਣਗੇ ਅਸੀਂ ਜੇਲ੍ਹੋਂ ਬਾਹਰ ਹੀ ਨਿਕਲ ਦੇਣਾ ਲੋਕ ਲੋਕਾਂ ਨੂੰ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪੁੱਤਰ ਪਾਣੀ ਕੋ ਖਰਾਬ ਕਰੇ ਸਾਡੀ ਹਵਾ ਖਰਾਬ ਕਰੇ ਇਸ ਨੂੰ ਪਾਣੀ ਹਰਮੰਦਰ ਸਾਹਿਬ ਨੂੰ ਜਨਾ ਅਸਲੀ ਬੜੀਆਂ ਜੀ ਬਿਲਕੁਲ ਪਰ ਲੋਕਾਂ ਨੂੰ ਸ਼ਰਮ ਹੀ ਨਹੀਂ ਹੈਗੀ ਹੁਣ ਸ਼ਰਮ ਕਿਸੇ ਨੇ ਲਾੜੀ ਹੈ ਉਹਦਾ ਤਾਂ ਫਿਰ ਇਲਾਜ ਕਾਨੂੰਨ ਦਾ ਹੀ ਹੋ ਸਕਦਾ ਹੋਰ ਅਸੀਂ ਦੇ ਲੋ ਮਨਚਾ ਵਿਅਕਤੀਗਤ ਤੌਰ ਤੇ ਤੇ ਨਹੀਂ ਕਵਾਂਗੇ ਪਰ ਕਾਨੂੰਨੀ ਕਾਰਵਾਈ ਉਤੇ ਸਖਤ ਕਰਾਵਾਂਗੇ ਹੰਸਲੀ ਦੇਖੋ ਪੁੱਤਰ ਸਰੋਵਰ ਨੂੰ ਪਾਣੀ ਜਾਂਦਾ ਇੱਥੋਂ ਪਰ ਇਹਨਾਂ ਨੂੰ ਸ਼ਰਮ ਹੀ ਨਹੀਂ ਲੋਕਾਂ ਨੇ ਕਿ ਮਤਲਬ ਇੱਥੇ ਜਿਹੜਾ ਵੀ ਆਉਂਦਾ ਉਹ ਜੋ ਮਰਜ਼ੀ ਸੁੱਟ ਕੇ ਚਲੇ ਜਾਂਦਾ ਉਹਨੂੰ ਪਤਾ ਹੀ ਨਹੀਂ ਵੀ ਕੀ ਕਰ ਰਿਹਾ ਮੈਂ ਉਹ ਲੈ ਸਭ ਦਰਬਾਰ ਜਿੰਨੇ ਵੀ ਮੰਦਰ ਹੈ ਉਹ ਸਾਰੇ ਇੱਥੇ ਆ ਕੇ ਨਹਿਰਾਂ 'ਚ ਆ ਕੇ ਫੁੱਲ ਸੁੱਟਦੇ ਨੇ ਮੈਂ ਮੰਦਰ ਵਾਲਿਆਂ ਤੇ ਵੀ ਕਾਰਵਾਈ ਹੋਏਗੀ ਬਿਲਕੁਲ ਜਿਹੜਾ ਵੀ ਇੱਥੇ ਨਹਿਰ 'ਚ ਫੁੱਲ ਸਟਾਊਗਾ ਮੈਂ ਦੁਰਗਾਣਾ ਕਮੇਟੀ ਦੇ ਨਾਲ ਜਾ ਕੇ ਉਹਨਾਂ ਨਾਲ ਗੱਲ ਕਰਨੀ ਉਹਨਾਂ ਨੂੰ ਬੇਨਤੀ ਕਰਨੀ ਕਿ ਉਹ ਸੰਦੇਸ਼ ਦੇਣ ਕਿ ਸਾਡੀਆਂ ਨਹਿਰਾਂ ਦੇ ਵਿੱਚ ਇਹ ਇਹ ਨਾ ਪਾਓ ਵਗਦੇ ਪਾਣੀ 'ਤੇ ਕੋਈ ਚੀਜ਼ ਵਗ ਜਾਂਦੀ ਆ ਆਹ ਹਾਲਾਤ ਕੀ ਬਣੇ ਵਗਦੇ ਪਾਣੀ 'ਚ ਵੀ ਨਹੀਂ ਸੁੱਟਣੇ ਚਾਹੀਦੀਆਂ ਚੀਜ਼ਾਂ ਬਹੁਤ ਜਗ੍ਹਾ ਮਨਾਹੀ ਆ ਪਾਣੀ ਪਾਣੀ ਨੂੰ ਗੰਦਲਾ ਕਰਨਾ ਅੱਜ ਦੁਨੀਆ ਦੇ ਵਿੱਚ ਸਭ ਤੋਂ ਪਾਪ ਮੰਨਿਆ ਜਾਂਦਾ ਪਾਣੀ ਆਪਣਾ ਫੁੱਲ ਮੈਂ ਕਹਿ ਰਿਹਾ ਜਿਹੜੇ ਸੇ ਚੜਦੇ ਨੇ ਬਾਬਿਆਂ ਦੇ ਮੰਦਰਾ ਚ ਛੜਦੇ ਨੇ ਵੱਡੇ ਉਹ ਛੋੜ ਦਿੰਦੇ ਨੇ ਬਾਹਰ ਮਾਂ ਜੋ ਗੱਡੀ ਹੁੰਦੀ ਹੈ ਉਹ ਚੋਕੇ ਇੱਥੇ ਛੋੜਦੀ ਹੈ ਇੱਥੇ ਨਾ ਨਾ ਛੁੱਟੇ ਸਰਕਾਰੀ ਗੱਡੀ ਛੋੜਦੀ ਹੈ ਬਿਲਕੁਲ ਮੈਂ ਨਹੀਂ ਵੇਖਿਆ ਕੋਈ ਸਰਕਾਰੀ ਗੱਡੀ ਛੁੱਟੀ ਜਾਊਗੀ ਉਹਦੀ ਨੌਕਰੀ ਵੀ ਖਾਵਾਂਗੇ ਉਦੀ ਨੌਕਰੀ ਤੇ ਵੀ ਨਹੀਂ ਉਹਨੂੰ ਕਰਨ ਦੇ ਆਗੇ ਕਿੰਨੇ ਮੁਲਾਜ਼ਮ ਲੱਗਣਗੇ ਆਪਣਾ ਨੇ ਹੁਣ ਪਤਾ ਨਹੀਂ ਹੁਣ ਡਿਪਾਰਟਮੈਂਟ ਕੀ ਫੈਸਲਾ ਕਰਦਾ ਮੈਂ ਅ ਅੱਜ ਜਿੱਥੇ ਧਾਰਮਿਕ ਸੰਸਥਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਲੋਕਾਂ ਨੂੰ ਸਮਝਾਓ ਗਾਂ ਲੋਕਾਂ ਦੇ ਮੈਸੇਜ ਦਿਓ ਕਿ ਇਹ ਕੰਮ ਨਾ ਹੋਵੇ ਇਹਦੇ ਨਾਲ ਬਹੁਤ ਪਾਣੀ ਗੰਦਲੇ ਹੋ ਰਿਹਾ ਬਹੁਤ ਮਾੜੀ ਹਾਲਤ ਹੋ ਰਹੀ ਹੈ ਔਰ ਪਵਿੱਤਰ ਸਰੋਵਰ ਨੇ ਤੁਹਾਡੇ ਕੋ ਸਾਡੇ ਕੋ ਸ਼੍ਰੀ ਮੰਦਰ ਸਾਹਿਬ ਸਰੋਵਰ ਸ੍ਰੀ ਦੁਰਗਾਣੀ ਤੀਰ ਸਰੋਵਰ ਪਾਲਮਿਕ ਤੀਰ ਸਰੋਵਰ ਕੀ ਅਸੀਂ ਉਹਨਾਂ ਦੇ ਪਾਣੀ ਅਪਵਿੱਤਰ ਕਰਾਂਗੇ ਕੀ ਅਸੀਂ ਚਾਹਾਂਗੇ ਕਿ ਸਾਡੇ ਫਿਊਚਰ ਆ ਤੇ ਇਹ ਮਤਲਬ ਗੰਦਲੇ ਪਾਣੀ ਹੋਣ ਤੋ ਆਪਣਾ ਹੀ ਫਰਜ਼ ਬੰਦਾ ਆ ਕਿ ਆਪਾਂ ਸਾਰੇ ਇਸ ਗੱਲ ਤੇ ਪੈਰਾ ਦਈਏ ਕਿ ਜਿੱਥੇ ਪ੍ਰਸ਼ਾਸਨ ਆਪਣਾ ਸਹੀ ਕੰਮ ਕਰੇ ਉਥੇ ਸਾਡਾ ਆਪਣਾ ਫਰਜ਼ ਬੰਦਾ ਹੈ ਕਿ ਅਸੀਂ ਵੀ ਸਹੀ ਤਰ੍ਹਾਂ ਤੇ ਇਹ ਸ਼ਹਿਰ ਚ ਵਿਚਰੀਏ ਇਹ ਬਹੁਤ ਪਵਿੱਤਰ ਨਗਰੀ ਹੈ ਆਹਦਾ ਚਿਹਰਾ ਤੁਹਾਡਾ ਹੈ ਦੁਨੀਆ ਜਦੋਂ ਵੇਖੂਗੀ ਤਾਂ ਸਾਨੂੰ ਕੀ ਆਕੂ ਤੇ ਤੁਹਾਨੂੰ ਕੀ ਆਕੂਗੀ ਤੇ ਬਾਰੇ ਸੋਚਣਾ ਪਏਗਾ ਸਾਨੂੰ ਸਾਰਿਆਂ ਨੂੰ ਕਿੰਨੇ ਬੰਦੇ ਹੁਣ ਇੱਥੇ ਸਵਾਈ ਕਰਨ ਲੱਗਣਗੇ ਇੱਥੇ ਦੇ ਜੀਸੀਬੀ ਦੀ ਲੋੜ ਹੈ ਦੇਖੋ ਜਿੱਥੇ ਜੀਸੀਬੀ ਇੱਥੇ ਤੱਕ ਪਹੁੰਚ ਨਹੀਂ ਸਕਦੀ ਬਾਕੀ ਉਹ ਮੈਂ ਡੀ ਸਾਹਿਬ ਦੇ ਧਿਆਨ ਜੇ ਬੈਠ ਡਿਸਕਸ ਕਰਨਗੇ ਜਿੱਥੇ ਜਿੱਥੇ ਜਦੀ ਲੋੜ ਹੈ ਪੂਰੀ ਕਰਨਗੇ ਮੇਰਾ ਨਾਮ ਸਰਬਜੀਤ ਸਿੰਘ ਸੋਨੂ ਝੰਡਿਆਲਾ ਜੀ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ OBC ਦਾ ਵਰਕਿੰਗ ਪ੍ਰਧਾਨ ਹੈ ਪੰਜਾਬ ਦਾ ਤੇ ਇਹ ਜਿਹੜੀ ਨਹਿਰ ਆ ਇਹ ਧੰਤਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਵਿੱਚੋਂ ਇੱਕ ਇੱਕ ਨਹਿਰ ਨਿਕਲਦੀ ਹੈ ਤੇ 골ਡਨ ਗੇਟ ਤੋਂ ਜਦੋਂ ਅਸੀਂ ਆਈਦਾ ਇਹ ਤਾਰਾਂ ਵਾਲਾ ਪੋਲਿਆ ਜਿੱਥੇ ਕੁਝ ਅੰਧਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੇ ਪਾਣੀ ਵਿੱਚ ਨਹੀਂ ਕਿ ਗੰਦਗੀ ਪਾਤੀ ਕਿ ਇਹ ਨਹਿਰ ਜਿਹੜੀ ਆ ਉਹ ਗੰਦੇ ਨਾਲੇ ਦਾ ਰੂਪ ਲੈ ਗਈ ਇੱਥੇ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜਾ ਵਾ ਜਨਮ ਲੈ ਕੇ ਉਹਨਾਂ ਲੋਕਾਂ ਨੂੰ ਲਪੇਟ ਚ ਲੈ ਆਉਣਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਜਦ ਇੱਕ ਕਾਫੀ ਵਾਰੀ ਮੈਂ ਬੋਲਿਆ ਫਿਰ ਮੈਂ ਅੱਕ ਕੇ ਜਿਹੜੇ ਸਾਡੀ ਗੁਰੂ ਨਗਰੀ ਦੀ ਗਵਾਹੀ ਕਰਦੇ ਆ ਮੈਂਬਰ ਪਾਰਲੀਮੈਂਟ ਸਰਦਾਰ ਗਰਜੀਤ ਸਿੰਘ ਔਜਲਾ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਤੇ ਮਹਿਕਮੇ ਨਾਲ ਗੱਲ ਕਰਕੇ ਤੇ ਇੱਥੇ ਜਿਹੜਾ ਪ੍ਰਸ਼ਾਸਨ ਨੂੰ ਭੇਜਿਆ ਤੇ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਗੱਲ ਇਹ ਆਪੀ ਜਿਹੜੇ ਵੀ ਮੀਡੀਆ ਵਾਲੇ ਵੀਰ ਆ ਨਾ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਜਿਹੜੇ ਫਜ਼ੂਲ ਦੀਆਂ ਖਬਰਾਂ ਵਖਾਉਂਦੇ ਆ ਭਾਈ ਅਸੀਂ ਉਹ ਕੰਮ ਕਰਿਆ ਕਰੀਏ ਜਿਹੜਾ ਕਿਸੇ ਨੂੰ ਸਿੱਖਿਆ ਦੇਵੇ ਅਸੀਂ ਉਹ ਖਬਰਾਂ ਵਖਾਉਣੇ ਦੇ ਨੇ ਜਿਹੜੀ ਕਿਸੇ ਦੀ ਲੜਾਈ ਹੋ ਗਈ ਕਿਸੇ ਨੇ ਕਿਸੇ ਦਾ ਸਿਰ ਪਾੜਤਾ ਕਿਸੇ ਦਾ ਕੋਈ ਕੁੱਤਾ ਚੁੱਕ ਕੇ ਲੈ ਗਿਆ ਮਤਲਬ ਨਿੱਕੀਆਂ ਨਿੱਕੀਆਂ ਖਬਰਾਂ ਨੂੰ ਅਸੀਂ ਲੜਾਈਆਂ ਬਣਾਉਂਦੇ ਪਰ ਇਹ ਜਿਹੜਾ ਬਹੁਤ ਵੱਡਾ ਕੰਮ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਅਸੀਂ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਫੇਲ ਕਰਨ ਵਾਲੇ ਆ ਬੰਦਿਆਂ ਦੇ ਸਖਤ ਖਿਲਾਫ ਆ ਜਿਹੜੇ ਵਿਹਮਾ ਭਰਮਾਂ ਵਿੱਚ ਪਾ ਕੇ ਲੋਕ ਇੱਥੇ ਗੰਦਗੀ ਪਾਉਂਦੇ ਉਹਨਾਂ ਦੇ ਸਖਤ ਖਿਲਾਫ ਆ ਜਿਹੜੇ ਚੈਨਲਾਂ ਨੇ ਨਿੱਜੀ ਚੈਨਲਾਂ ਨੇ ਆਣ ਕੇ ਸਾਡੀ ਖਬਰ ਵਿਖਾਈ ਨਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਪਰਮਾਤਮਾ ਉਹਨਾਂ ਵੀਰਾਂ ਨੂੰ ਉਹਨਾਂ ਪੱਤਰਕਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਕਿਉਂ ਕਿਉਂਕਿ ਜਿਹੜਾ ਬੰਦਾ ਸੱਚ ਵਿਖਾਉਂਦਾ ਨਾ ਉਹਦਾ ਰੱਬ ਵੀ ਸਾਥ ਦਿੰਦਾ ਹੈ ਗੁਰੂ ਰਾਮਦਾਸ ਮਹਾਰਾਜੀ ਦੀ ਨਗਰੀ ਹੈ ਇਸ ਨਗਰੀ ਦੇ ਵਿੱਚ ਧੰਤਨ ਬਾਬਾ ਦੀਪ ਸਿੰਘ ਮਹਾਰਾਜ ਨੇ ਆਪਣਾ ਸੀਸ ਭੇਟ ਕਰਤਾ ਸੀਗਾ ਗੁਰੂ ਰਾਮਦਾਸ ਮਹਾਰਾਜ ਨੇ ਕਿੰਨਾ ਪਿਆਰ ਹੋਊਗਾ ਗੁਰੂ ਪੀਰ ਪਗੰਬਰਾਂ ਦੀ ਧਰਤੀ ਆ ਇੰਨਾ ਪਿਆਰ ਸੀ ਤੇ ਤਾਂ ਹੀ ਸੀ ਇਸ ਨਿਸ਼ਾਵਰ ਕਰਤਾ ਸੀ ਤੇ ਸਾਡੇ ਅੰਧਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦਾ ਕੁਝ ਨਹੀਂ ਬਣਨਾ ਜਿਹੜੇ ਤੇ ਗੰਦਗੀ ਪਾਉਂਦੇ ਆ ਤੇ ਜਿਹੜੇ ਮੀਡੀਆ ਵਾਲੇ ਵੀ ਆਏ ਆ ਜਿਨ੍ਹਾਂ ਨੇ ਸਾਡੀ ਪਹਿਲਾਂ ਵੀ ਮਦਦ ਕੀਤੀ ਨਿੱਜੀ ਚੱਲਣਾ ਦੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਤੁਸੀਂ ਭਰਾਓ ਅੱਗੇ ਵੀ ਸਾਡਾ ਸਾਥ ਇਦਾਂ ਹੀ ਦੇ ਰਹੇ ਹੋ ਜਿਹੜੇ ਨੈਰ ਆ ਕੋ ਦਰਵਾਜ਼ਾ ਤਾਂ ਫਾੜ ਹੀ ਜਾਂਦੇ ਕਿ ਕੋਈ ਸਾਡੀ ਨਾ ਗੁਰੂ ਨਗਰੀ ਦੇ ਵਿੱਚੋਂ ਚੰਦ ਕੋ ਲੋਕ ਐਸੇ ਆ ਜਿਹੜੇ ਨਾ ਟੂਣੇ ਵਾਲਿਆਂ ਦੇ ਬਾਬਿਆਂ ਦੇ ਪਖੰਡੀ ਬਾਬਿਆਂ ਦੇ ਵਿੱਚ ਫਸ ਕੇ ਨਾ ਗੱਲਾਂ ਦੇ ਉਹਨਾਂ ਦੇ ਤੇ ਆਪਣੇ ਆਪ ਨੂੰ ਨਾ ਮਾਨਸਿਕ ਰੋਗੀ ਬਣਾ ਚੁੱਕੇ ਆ ਜਿਨ੍ਹਾਂ ਨੂੰ ਰੱਬ ਤੇ ਵਿਸ਼ਵਾਸ ਨਹੀਂ ਆ ਉਹਨਾਂ ਨੂੰ ਉਹ ਕਹਿੰਦੇ ਆ ਵੀ ਜਾਓ ਉੱਥੇ 10 ਕਿਲੋ ਕਣਕ ਸੋਟਾਓ ਕਵੈਂਟਲ ਦੁੱਧ ਰੋੜ ਆਓ ਜਿਨ੍ਹਾਂ ਦਾ ਕੋਈ ਮਰ ਜਾਂਦਾ ਉਹ ਕੱਪੜੇ ਸੁੱਟ ਜਾਂਦੇ ਇੱਥੇ ਆਣ ਕੇ ਇਹ ਭਾਈ ਕੋਈ ਡਸਟਬਿਨ ਨਹੀਂ ਆ ਇਹ ਪਾਣੀ ਆ ਪਾਣੀ ਸਾਡਾ ਜੀਵਨ ਆ ਗੁਰੂ ਸਾਹਿਬ ਨੇ ਪਿਤਾ ਦਾ ਦਰਜਾ ਦਿੱਤਾ ਇਸ ਨੂੰ ਅਸੀਂ ਬਹੁਤ ਕਦਰ ਕਰਦੇ ਆ ਦੀ ਤੇ ਹੁਣ ਐਮਪੀ ਸਾਹਿਬ ਆਏ ਉਹਨਾਂ ਨੇ ਦੱਸਤਾ ਵੀ ਜਿਹੜਾ ਇੱਥੇ ਬੰਦਾ ਆਣ ਕੇ ਗੰਦਗੀ ਪਾਊਗਾ ਉਹਦੇ ਖਿਲਾਫ ਸਖਤ ਸਖਤ ਕਾਰਵਾਈ ਵੀ ਹੋਊਗੀ ਉਹਨਾਂ ਜੁਰਮਾਨਾ ਵੀ ਹੋਊਗਾ ਇਹ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਜ਼ਾ ਵੀ ਹੋਵੇ ਕਿਉਂਕਿ ਇਦਾਂ ਲੋਕਾਂ ਨੇ ਨਹੀਂ ਹਟਣਾ ਇਹ ਕੋਈ ਇਹ ਉਸੇ ਵੇਲੇ ਜੇ ਅੱਜ ਸਾਫ਼ ਕਰਾਤੀ ਲੋਕ ਇੱਥੇ ਨਹੀਂ ਸੁੱਟਣਗੇ ਗੱਡੀ ਛੱਡ ਦੇਣਗੇ ਪਰ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਭਾਈ ਮਾਨਸਿਕ ਰੋਗੀ ਨਾ ਬਣੋ ਇਹ ਬਾਬਿਆਂ ਬੂਬਿਆਂ ਤੇ ਕੁਝ ਨਹੀਂ ਜਿਹੜਾ ਬੰਦਾ ਤੁਹਾਨੂੰ ਦੱਸ ਰਿਹਾ ਵਾ ਉਹਦੇ ਪੱਲੇ ਕੀ ਹੋਊਗਾ ਕੋਈ ਨਿੰਬੂ ਸੁੱਟਣ ਦਾ ਕੋਈ ਇਦਾਂ ਕਣਕ ਸੁੱਟਣ ਨਾ ਜਾਂ ਗੰਦ ਪਾਉਣ ਨਾ ਨਹਿਰ 'ਚ ਕੁਝ ਨਹੀਂ ਹੋਣਾ ਉਲਟਾ ਨੁਕਸਾਨ ਹੁੰਦਾ ਵਾ ਇਹ ਪਾਣੀ ਲੱਗੇ ਅੱਗੇ ਜਾ ਕੇ ਖੇਤਾਂ 'ਚ ਲੱਗਣਾ ਵਾ ਪੀਣ ਦੇ ਕੰਮ ਆਉਂਦਾ ਵਾ ਇਸ ਕਰਕੇ ਗੰਦਗੀ ਨਾ ਪਾਓ ਮੇਰੀ ਇਹੀ ਬੇਨਤੀ ਆ ਜੇ ਸਰਕਾਰੀ ਮੁਲਾਜ਼ਮ ਕੋਰਤੇ ਜਾਂ ਕੋਈ ਟੀਮ ਮਰ ਜਾਂਦੀ ਹੈ ਜਾਂ ਕੁਝ ਵੀ ਹੋ ਜਾਂਦਾ ਛੋਟ ਦੇ ਵਿੱਚ ਪਾਣੀ ਦੇ ਟੂਣ ਵੀ ਆਪਾਂ ਦੇਖਿਆ ਜਿੱਦਾਂ ਦੇਖ ਬਹੁਤ ਬੰਦਪੱਗੀ ਗੱਲ ਆ ਸਰਕਾਰੀ ਮੁਲਾਜ਼ਮਾਂ ਨੂੰ ਤੇ ਸਸਪੈਂਡ ਕਰਨਾ ਚਾਹੀਦਾ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜਾ ਜ਼ਿੰਮੇਵਾਰ ਵਿਅਕਤੀ ਇਹੋ ਜਿਹਾ ਕੰਮ ਕਰਦਾ ਵਾ ਉਹਦੇ ਤੇ ਜ਼ਿਆਦਾ ਸਖਤ ਕਾਰਵਾਈ ਹੋਣੀ ਚਾਹੀਦੀ ਆ ਔਰ ਪਰਲੇ ਬਨੇ ਤੁਸੀਂ ਵੇਖੋਗੇ ਫੁੱਲਾਂ ਦੇ ਲਫਾਫਿਆਂ ਦੇ ਗੰਦਗੀ ਦੇ ਢੇਰ ਇੰਨੇ ਕਲਾਤ ਤੇ ਕੋਈ ਹਿਸਾਬ ਨਹੀਂ ਹ ਜਿੱਥੇ ਬੰਦਿਆਂ ਦੇ ਨਾਲ ਕੰਮ ਹੋਣਾ ਨਾਲ ਉੱਥੇ ਬੰਦਿਆਂ ਨਾਲ ਜਿੱਥੇ ਜੀਸੀਬੀ ਨਾ ਉੱਥੇ ਜੀਸੀਬੀ ਨਾ ਹੋਊਗਾ ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਐਮਪੀ ਸਾਹਿਬ ਨੂੰ ਮੈਂ ਕਿਹਾ ਉਹ ਕਹਿੰਦੇ ਵੀ ਮੇਰੀ ਕੋਸ਼ਿਸ਼ ਹੈ ਵੀ ਮੈਂ ਸਾਰਾ ਹੀ ਕਵਰ ਕਰਦਾ ਕਿ ਜਿੰਨਾ ਕੋ ਹੋ ਸਕਦਾ ਪਰ ਲੋਕਾਂ ਨੇ ਜਿਹੜੀਆਂ ਤੁਹਾਨੂੰ ਪਤਾ ਉੱਪਰੋਂ ਦੀ ਉੱਥੇ ਜਾਲੀਆਂ ਲੱਗੀਆਂ ਉੱਥੋਂ ਵੀ ਛੁੱਟ ਦਿੰਦੇ ਆ ਜੇ ਕਾਰਪੋਰੇਸ਼ਨ ਥੋੜੀ ਜੀ ਸਖਤੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰਦੇ ਤੇ ਕੰਮ ਬੰਦ ਹੋ ਸਕਦਾ